ਸਰ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਪੰਜਾਬ ਨੂੰ ਚਿੱਟਾ ਪੂਰਾ ਖਾ ਗਿਆ, ਇੱਕਦਮ ਇੱਕਦਮ ਖਤਮ ਕਰਤੀ ਪੰਜਾਬ ਦੀ ਜਵਾਨੀ ਚਿੱਟੇ ਨੇ।
ਹੂੰ।
ਪਰ ਕੋਈ ਵੀ ਸਾਡਾ ਸੰਤ, ਮਹਾਪੁਰਸ਼, ਗਿਆਨੀ, ਬ੍ਰਹਮ ਗਿਆਨੀ ਚਿੱਟੇ ਦੇ ਖਿਲਾਫ ਅੱਜ ਤੱਕ ਕਿਸੇ ਨੇ ਇੱਕ ਸ਼ਬਦ ਮੂੰਹ ਚੋਂ ਨਹੀਂ ਕੱਢਿਆ।
ਹੂੰ।
ਹਾਂਜੀ
ਹਾਂਜੀ।
ਤੇ ਇਹ ਬੜਾ ਸੋਚ ਕੇ ਲੱਗਦਾ ਕਿ ਕੀ ਗੱਲ ਆ ਕਿ ਕਿਉਂ ਨਹੀਂ ਜੋ ਸਾਡੇ ਬਾਬੇ ਨਾਨਕ ਸਾਹਿਬ ਨੇ ਤਾਂ ਸਾਨੂੰ ਰੈਵੋਲੂਟ ਕੀਤਾ, ਗਲਤ ਪਾਸਿਓਂ ਸਹੀ ਪਾਸੇ ਲਾਇਆ, ਤੇ ਪਰ ਸਾਡੇ ਜਿਹੜੇ ਸੰਤ ਆ, ਸੰਤ ਸਮਾਜ ਆ, ਇਹ ਏਡੀ ਵੱਡੀ ਸਮੱਸਿਆ ਸਾਹਮਣੇ ਖੜੀ ਹੋ ਗਈ ਪਰ ਇਹ ਚੁੱਪ ਰਹੇ ਆ, ਇਹਦਾ ਕਾਰਨ ਕੀ ਆ ਜੀ?
ਤੁਸੀਂ ਤੁਸੀਂ ਕਿਹੜੀ ਸਟੇਟ ਵਿੱਚ ਆ?
ਮੈਂ ਮੈਂ ਜਿਸ ਟਾਈਮ ਪੰਜਾਬ ਆਪਣੇ ਸ਼ਹਿਰ ਸੁਲਤਾਨਪੁਰ ਲੋਧੀ, ਮੇਰਾ ਪਿੰਡ ਆ ਸੁਲਤਾਨਪੁਰ ਲੋਧੀ ਕੋਲ ਲੋਧੀਵਾਲ।
ਪੰਜਾਬ 'ਚ ਹੀ ਆ ਤੁਸੀਂ ਵੀ ਨਾ?
ਹਾਂਜੀ, ਪੰਜਾਬ 'ਚ ਹੀ ਆ ਜੀ।
ਪਹਿਲਾਂ ਪਹਿਲਾਂ ਪਿੱਛੇ ਰੇਡੀਓ ਬੰਦ ਕਰੋ ਜੀ, ਜਿਹੜਾ ਵੀ ਤੁਹਾਡਾ ਸੋਰਸ ਆ, ਇੱਥੇ ਡਿਸਟਰਬੈਂਸ ਆਉਂਦੀ ਆ ਸਾਨੂੰ, ਉਹਨੂੰ ਬੰਦ ਕਰਕੇ ਮੇਰੇ ਨਾਲ ਗੱਲ ਕਰੋ ਤੁਸੀਂ।
ਨਹੀਂ ਜੀ, ਮੈਂ ਹੈੱਡਫੋਨ ਲਾਇਆ, ਮੈਂ ਹੈੱਡਫੋਨ ਲਾ ਦਿੰਦਾ ਫਿਰ।
ਹਾਂ, ਜੋ ਵੀ ਆ ਤੁਹਾਡੀ ਆਵਾਜ਼।
ਹੋਰ ਕੁਛ ਨਹੀਂ, ਕੋਈ ਗੱਲ ਨਹੀਂ ਜੀ, ਮੈਂ ਨਾ ਹੈੱਡਫੋਨ ਲਾ ਦਿੰਦਾ, ਸ਼ਾਇਦ ਇਹਦੀ ਵਜ੍ਹਾ ਨਾਲ ਹੋਊਗਾ।
ਹਾਂਜੀ।
ਹਾਂਜੀ ਸਰ।
ਹਾਂਜੀ, ਤੁਸੀਂ ਤੁਸੀਂ ਵੀ ਪੰਜਾਬ 'ਚ ਹੀ ਆ ਨਾ?
ਜੀ ਜੀ, ਪੰਜਾਬ ਵਿੱਚ ਆ ਜੀ ਮੈਂ।
ਤੁਸੀਂ ਤੁਹਾਨੂੰ ਚਿੱਟਾ ਲਾਉਂਦਿਆਂ ਨੂੰ ਕਿੰਨੇ ਕੁ ਸਾਲ ਹੋ ਗਏ, ਤੁਹਾਡੀ ਵਾਈਫ ਨੂੰ, ਤੁਹਾਨੂੰ?
ਨਹੀਂ ਜੀ, ਮੈਂ ਨਹੀਂ ਜੀ ਚਿੱਟਾ ਲਾਇਆ ਕਦੇ, ਮਹਾਰਾਜ ਨੇ ਦੂਰ ਰੱਖਿਆ ਜੀ।
ਤੁਹਾਡੀ ਵਾਈਫ? ਵਾਈਫ?
ਨਹੀਂ ਜੀ, ਨਹੀਂ ਜੀ, ਨਹੀਂ।
ਤੇ ਜਿਹੜੇ ਬਾਬੇ ਨੇ ਤੁਹਾਨੂੰ ਦੱਸਿਆ, ਤੁਸੀਂ ਉਹਦਾ ਨਾਂ ਨੰਬਰ ਦਿਓ, ਬਾਕੀਆਂ ਨੂੰ ਵੀ ਉਹਨਾਂ ਕੋਲ ਭੇਜਦੇ ਨੇ। ਤੁਹਾਨੂੰ ਕਿਹਨੇ ਕਿਹਾ ਵੀ ਨਹੀਂ ਲਾਉਣਾ?
ਨਹੀਂ ਨਹੀਂ ਜੀ, ਮੇਰਾ ਸਵਾਲ ਤੁਸੀਂ ਸ਼ਾਇਦ ਸਮਝੇ ਨਹੀਂ।
ਨਹੀਂ ਨਹੀਂ, ਆਪਾਂ ਉੱਥੇ ਉੱਥੇ ਬਾਅਦ 'ਚ ਉੱਥੇ ਬਾਅਦ ਚ ਜਾਂਦੇ।
ਮੈਂ ਤਾਂ ਸਵਾਲ ਇਹ
ਮੈਂ ਪੁੱਛਿਆ ਤੁਸੀਂ ਚਿੱਟਾ ਲਾਉਂਦੇ, ਤੁਸੀਂ ਕਿਹਾ ਨਹੀਂ।
ਨਹੀਂ ਜੀ, ਨਹੀਂ।
ਮੈਂ ਤੁਹਾਨੂੰ ਪੁੱਛਿਆ ਵੀ ਤੁਹਾਨੂੰ ਕਿਹੜੇ ਬੰਦੇ ਨੇ ਕਿਹਾ ਸੀ ਵੀ ਚਿੱਟਾ ਲਾਉਣਾ ਨੁਕਸਾਨ ਦਿੰਦੇ ਆ ਸਰੀਰ ਲਈ, ਤੇ ਉਹ ਉਹ ਤੁਸੀਂ ਕਿਹਦੇ ਕਹਿਣ ਤੇ ਹਟੇ ਆ?
ਨਹੀਂ ਜੀ, ਮੈਂ ਇਸ ਪਾਸੇ ਕਦੇ ਗਿਆ ਹੀ ਨਹੀਂ ਅੱਜ ਤੱਕ ਚਿੱਟੇ ਵਾਲੇ ਪਾਸੇ।
ਬਸ ਆਇਆ ਜਿਹੜਾ ਉੱਧਰ ਜਾਣਾ ਜਾਂ ਨਾ ਜਾਣਾ ਨਾ, ਤੁਹਾਡੀ ਚੁਆਇਸ ਆ।
ਜੀ ਜੀ ਜੀ।
ਜੇ ਤੁਸੀਂ ਇਹ ਕਹਿੰਦੇ ਆ ਨਾ ਵੀ ਦੇਖੋ ਜੀ ਵੀ ਅਸੀਂ ਮੈਂ ਝੂਠ ਬੋਲਦਾ ਆ, ਵੀ ਮੈਨੂੰ ਕੋਈ ਸਿੱਖਿਆ ਦੇਵੇ ਫਿਰ ਮੈਂ ਝੂਠ ਬੋਲਣ ਤੋਂ ਹਟਾਂ,
ਹਾਂਜੀ। ਜੀ ਜੀ ਜੀ।
ਇਹ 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 ਪਸ਼ੂਪੁਣਾ ਆ।
ਜੀ ਬਿਲਕੁਲ ਜੀ, ਬਿਲਕੁਲ।
ਜਾਣੀ ਕੋਈ ਕੰਮ ਕਰਨਾ ਜਾਂ ਨਹੀਂ ਕਰਨਾ ਆਪਣੀ ਚੁਆਇਸ ਆ। ਕੁਦਰਤ ਨੇ ਹਰ ਇੱਕ ਇਨਸਾਨ ਨੂੰ ਇੰਨਾ ਕੁ ਤਰਕ ਦਿੱਤਾ ਆ ਵੀ ਠੀਕ ਕੀ ਆ, ਗਲਤ ਕੀ ਆ।
ਜੀ ਜੀ ਬਿਲਕੁਲ ਜੀ, ਬਿਲਕੁਲ, ਇਹ ਗੱਲ ਸਹੀ ਜੀ, ਬਿਲਕੁਲ।
ਘਰਾਂ 'ਚ ਘਰ 'ਚ ਜਦੋਂ ਨਾ ਬੱਚਾ ਹੁੰਦਾ ਮਹੀਨੇ ਡੇਢ ਮਹੀਨੇ ਦਾ, ਜਦੋਂ ਚਾਰ ਛੇ ਮਹੀਨੇ ਦਾ ਰੁੜਨ ਲੱਗਦਾ ਉਹ,
ਜੀ ਜੀ।
ਉਹ ਸ਼ੁਰੂ ਸ਼ੁਰੂ ਦੇ ਵਿੱਚ ਹਰੇਕ ਚੀਜ਼ ਨੂੰ ਹੱਥ ਲਾਉਂਦਾ ਜਾ ਕੇ।
ਜੀ ਜੀ।
ਤੁਸੀਂ ਦੇਖ ਲਿਓ, ਜਦੋਂ ਕਿਤੇ ਨਾ ਇੱਕ ਵਾਰੀ ਤੱਤੀ ਚੀਜ਼ ਨੂੰ, ਤੱਤੇ ਭਾਂਡੇ ਨੂੰ, ਤੱਤੇ ਨੂੰ ਹੱਥ ਲੱਗ ਗਿਆ ਉਹਦਾ,
ਜੀ ਜੀ ਜੀ।
ਜੇ ਉਹਨੂੰ ਇੱਕ ਵਾਰੀ ਹੀਟ ਫੀਲ ਹੋ ਗਈ, ਮੁੜ ਕੇ ਉਹਦੇ ਨੇੜੇ ਨਹੀਂ ਜਾਊਗਾ ਉਹ।
ਹਾਂਜੀ ਜੀ, ਬਿਲਕੁਲ ਜੀ, ਬਿਲਕੁਲ।
ਹੁਣ ਤਵੇ ਤੇ ਹੱਥ ਨਹੀਂ ਰੱਖਣਾ, ਤੁਸੀਂ ਸੋਚ ਕੇ ਦੇਖੋ ਤੁਹਾਨੂੰ ਪਹਿਲੀ ਵਾਰ ਕਿਹਨੇ ਸਿੱਖਿਆ ਦਿੱਤੀ ਸੀ ਇਹ?
ਜੀ ਬਿਲਕੁਲ ਜੀ, ਮੈਂ ਇਹ ਗੱਲ ਖਿਆਲ ਰੱਖਾਂਗਾ ਜੀ, ਸੋਚਾਂਗਾ ਜੀ ਇਸ ਬਾਰੇ।
ਕੁਦਰਤ ਆਪਣੇ ਆਪਣੇ ਆਪ ਜਾਣੀ ਜਿਹੜਾ ਜਿਹਨੂੰ ਲੌਜਿਕ ਕਹਿੰਦੇ ਆ, ਜਿਹਨੂੰ ਤਰਕ ਕਹਿੰਦੇ ਆ, ਕਿਉਂਕਿ ਸਾਡੇ ਕੋਲ ਇਮੋਸ਼ਨ ਆ, ਸਾਡੇ ਬੰਦੇ ਕੋਲ ਦਿਮਾਗ ਆ, ਉਹ ਆਪਣਾ ਚੰਗਾ ਬੁਰਾ ਬੁਰਾ ਸੋਚ ਸਕਦਾ ਉਹ।
ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ, ਹਰ ਚੀਜ਼ ਦੇ ਵਿੱਚ ਅਸੀਂ ਇਹ ਜਾਣਦੇ ਹਾਂ ਵੀ ਮੇਰਾ ਫਾਇਦਾ ਕਾਹਦੇ ਵਿੱਚ ਆ, ਨੁਕਸਾਨ ਕਾਹਦੇ ਵਿੱਚ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜਾਣਦੇ ਜੀ, ਸਹੀ ਗੱਲ ਹੈ ਜੀ ਤੁਹਾਡੀ, ਬਿਲਕੁਲ ਜੀ।
ਠੀਕ ਹੈ, ਮੇਰਾ ਨਾ ਮੇਰਾ ਪੰਜਾਬੀਆਂ ਨਾਲ ਬਹੁਤ ਵਾਹ ਰਹਿੰਦਾ ਆ। ਕਈ ਵਾਰੀ ਨਾ ਇੱਦਾਂ ਕੰਮਾਂ ਤੇ ਕਈ ਬੰਦੇ ਹੁੰਦੇ ਆ, ਉਹ ਬੰਦੇ ਇੱਦਾਂ ਢਿੱਲੇ ਢਿੱਲੇ ਹੌਲੀ ਹੌਲੀ ਸਾਰਾ, ਜੇ ਉਹਨਾਂ ਨੂੰ ਕੋਈ ਕੰਮ ਕਹੋ, ਉਹ ਇੱਦਾਂ ਕਹਿੰਦੇ ਮੈਨੂੰ ਜੀ ਇੱਦਾਂ ਮੈਨੂੰ ਮੈਂ ਸਿੱਖ ਨਹੀਂ ਸਕਦਾ ਜਾਂ ਮੈਨੂੰ ਸਿਖਾਇਆ ਨਹੀਂ ਕਿਸੇ ਨੇ। ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਹਮੇਸ਼ਾ ਪੁੱਛਦਾ ਹੁੰਦਾ ਵੀ ਇੱਦਾਂ ਤੁਸੀਂ ਇੱਥੇ ਆਰਾਮ ਨਾਲ ਕਹਿ ਦਿੰਦੇ ਆ ਇਹ ਵੀ ਮੈਨੂੰ ਪੜ੍ਹਨਾ ਨਹੀਂ ਆਉਂਦਾ ਜਾਂ ਮੈਨੂੰ ਇੱਦਾਂ, ਵੀ ਕਿੰਨੀ ਵਾਰ ਇੱਦਾਂ ਹੋਈ ਆ ਵੀ ਤੁਸੀਂ ਬੈਂਕ 'ਚ ਪੈਸੇ ਜਮ੍ਹਾਂ ਕਰਾਉਣ ਗਏ ਹੋਵੋ ਤਾਂ ਕਿਸੇ ਹੋਰ ਦੇ ਅਕਾਊਂਟ ਵਿੱਚ ਕਰਵਾਇਆ ਹੋਵੋ?
ਜੀ ਜੀ ਬਿਲਕੁਲ ਜੀ, ਬਿਲਕੁਲ। ਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਨਹੀਂ, ਹਾਂਜੀ ਬਿਲਕੁਲ।
ਕਿੰਨੀ ਕਿੰਨੀ ਵਾਰ ਇੱਦਾਂ ਹੋਈ ਆ ਵੀ ਬਿਜਲੀ ਦਾ ਬਿੱਲ ਦੇਣ ਗਏ ਸੀਗੇ ਤੇ ਤੁਸੀਂ ਗਰੋਸਰੀ ਦੀ ਦੁਕਾਨ ਤੇ ਸੌ ਰੁਪਈਆ ਫੜਾ ਕੇ ਮੁੜ ਆਏ ਬਸ?
ਹਾਂਜੀ ਜੀ ਜੀ ਬਿਲਕੁਲ ਜੀ, ਬਿਲਕੁਲ ਆਪਣਾ ਮਾਈਂਡ ਜਿਹੜਾ।
ਕਦੇ ਨਹੀਂ, ਕਦੇ ਆਏ ਹਾਏ, ਕਦੇ ਨਹੀਂ ਹੁੰਦਾ ਬੰਦੇ ਨਾਲ।
ਜੀ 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 ਜੀ
ਜਹਾਜ਼ੇ ਬੰਦਾ ਇੰਡੀਆ ਤੋਂ ਤੁਰ, ਪੰਜਾਬ ਤੋਂ ਤੁਰਦਾ, ਟੈਕਸੀ ਲੈਂਦਾ, ਜਹਾਜ਼ੇ ਚੜ੍ਹਿਆ ਆਉਂਦਾ ਹਨਾ, ਕੈਨੇਡਾ ਪਹੁੰਚ ਜਾਂਦਾ, ਏਅਰਪੋਰਟ ਤੋਂ ਕਰਕੇ ਘਰ ਪਹੁੰਚ ਜਾਂਦਾ,
ਹਾਂਜੀ ਹਾਂਜੀ।
ਕੰਮ ਲੱਭ ਲੈਂਦਾ। ਜਿੱਥੇ ਜ਼ਿੰਮੇਵਾਰੀ ਨਿਭਾਉਣ ਦੀ ਗੱਲ ਆਉਂਦੀ ਆ, ਕਸ਼ਟ ਲੈਣ ਤੋਂ ਬੰਦਾ ਬਚਦਾ ਆ।
ਜੀ ਜੀ ਬਿਲਕੁਲ ਹੈ ਜੀ, ਹੈ ਬਿਲਕੁਲ।
ਠੀਕ ਹੈ ਜੀ, ਇਹ ਇਹ ਆਪਣਾ ਜਿਹੜਾ ਨਫਾ ਨੁਕਸਾਨ ਆ ਨਾ, ਉਹਦੇ ਲਈ ਇਹ ਚੋਇਸ ਆ ਤੁਹਾਡੀ ਆਪਣੀ। ਮੈਂ ਹਮੇਸ਼ਾ ਇਹਨਾਂ ਨਾ ਸਾਡੇ ਸਾਡੇ New Zealand ਦੇ ਵਿੱਚ ਜਦੋਂ ਅਸੀਂ ਆਏ ਆ ਪੈਂਤੀ ਸਾਲ ਪਹਿਲਾਂ,
ਜੀ ਬਿਲਕੁਲ ਜੀ। ਹਾਂਜੀ
ਜਾਣੀ ਇੱਕ ਇੱਕ ਇੱਥੇ ਜਿੱਦਾਂ ਸ਼ਹਿਰ ਆ ਉਹਦੇ, ਜਿੱਦਾਂ ਮਹੱਲੇ ਕਹਿ ਲਓ, ਛੋਟੇ ਛੋਟੇ ਸਬਰਬ ਆ ਉਹਦੇ ਬਣੇ ਹੋ ਨਾ, ਇੱਕ ਇੱਕ ਪਿੰਡ ਦੇ ਵਿੱਚ ਕਈ ਵਾਰ ਤੀਜੇ ਤੀਜੇ ਪਿੰਡ ਵਿੱਚ ਜਾ ਕੇ ਠੇਕਾ ਹੁੰਦਾ ਸੀ।
ਹਾਂਜੀ ਹਾਂਜੀ ਜੀ ਜੀ
ਤੇ ਅਭੀ ਪੱਚੀ ਸਾਲ ਤੋਂ ਸਾਡੇ ਪੰਜਾਬੀਆਂ ਨੇ ਇੱਕ ਇੱਕ ਜਿਹੜੀ ਗਲੀ ਆ ਬਾਜ਼ਾਰ ਦੀ, ਇੱਕ ਇੱਕ ਗਲੀ,
ਹਾਂਜੀ ਹਾਂਜੀ।
ਉਹਦੇ ਤੇ ਚਾਰ ਚਾਰ ਠੇਕੇ ਖੋਲ੍ਹ ਲਏ।
ਠੀਕ ਹੈ ਜੀ, ਹਾਂਜੀ।
ਉਹ ਹੋਇਆ ਕਿ ਜਦੋਂ ਇੱਕ ਬੰਦਾ ਮਤਲਬ ਬਿਜ਼ਨਸ ਵਿੱਚ ਪਿਆ, ਉਹਨੇ ਦੇਖਿਆ ਵੀ ਠੇਕੇ ਵਿੱਚ ਤਾਂ ਪੈਸਾ ਬੜਾ ਆ।
ਹਾਂਜੀ
ਹੁਣ ਕੋਈ ਬੰਦਾ ਕਰਿਆਨੇ ਦੀ ਦੁਕਾਨ ਖੋਲ੍ਹਦਾ, ਉੱਥੇ ਡਾਲਰ ਦਾ ਚਾਕਲੇਟ ਆ, ਪੰਜਾਹ ਸੈਂਟ ਦੀ ਡਰਿੰਕ ਆ, ਤੀਹ ਸੈਂਟ ਦੀ ਲੋਲੀ ਆ।
ਹਾਂਜੀ।
ਪਰ ਜਦੋਂ ਠੇਕਾ ਖੋਲ੍ਹਦਾ, ਅੱਸੀ ਡਾਲਰ ਦੀ ਬੋਤਲ ਆ, ਪੰਜਾਹ ਡਾਲਰ ਦੀ ਬੋਤਲ ਆ,
ਜੀ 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 ਜੀ।
ਫਿਰ ਕਰਨਾ ਕੁਛ ਨਹੀਂ।
ਹਾਂਜੀ।
ਸਮਾਨ ਆਰਡਰ ਕਰਨਾ ਆ, ਬੀਅਰ ਦੀਆਂ ਕੈਨਾਂ ਆ, ਸ਼ਰਾਬ ਦੀਆਂ ਬੋਤਲਾਂ ਆ, ਬੀਅਰ ਦੀਆਂ ਬੋਤਲਾਂ ਆ, ਉਹ ਪੇਟੀਆਂ ਦੀਆਂ ਪੇਟੀਆਂ ਆ ਜਾਂਦੀਆਂ, ਰੱਖੀਆਂ ਆ, ਬੰਦਾ ਆਉਂਦਾ ਚੱਕਦਾ ਆ, ਪੰਜਾਹ ਕੈਨਾਂ ਦਾ, ਤੀਹ ਕੈਨਾਂ ਦਾ ਬਾਕਸ ਹੁੰਦਾ ਹੈ ਨਾ, ਅੱਸੀ ਡਾਲਰ ਰੱਖਦਾ, ਦਸ ਪਰਸੈਂਟ ਮਾਰਜਨ ਹੋਇਆ ਤਾਂ ਸਿੱਧੇ ਅੱਠ ਡਾਲਰ ਤੁਹਾਡੇ।
ਜੀ ਜੀ ਹਾਂਜੀ। ਆਪਾਂ ਦੋ ਤਿੰਨ ਸਵਾਲ ਕਰਨੇ ਜੀ ਤੁਹਾਡੇ ਨਾਲ।
ਹੁਣ ਜੇ ਜਿਹਦੀ ਜਿਹਦੀ ਲੱਖ ਡਾਲਰ ਦੀ ਸੇਲ ਆ, ਉਹ ਉਹ ਅੱਠ ਦਸ ਹਜ਼ਾਰ ਡਾਲਰ ਹਫਤੇ ਦਾ ਜੇਬ 'ਚ ਪਾ ਕੇ ਉਹ ਉਹਨੇ ਸੋਚਿਆ ਵੀ ਇੱਦਾਂ ਇਹ ਇੱਥੇ ਵੀ ਫਲਾਨੀ ਇੱਥੇ ਇੱਕ ਦੁਕਾਨ ਖਾਲੀ ਹੈਗੀ ਆ, ਇੱਥੇ ਇੱਕ ਖਾਲੀ ਹੈਗੀ ਆ।
ਹਾਂਜੀ।
ਫਿਰ ਇੱਕ ਨੇ ਕੀ ਕੀਤਾ, ਜਦੋਂ ਜਦੋਂ ਇੱਕ ਇੱਕ ਉਹਦਾ ਠੇਕਾ ਵਧੀਆ ਚੱਲ ਗਿਆ, ਉਹਨੇ ਤਿੰਨ ਚਾਰ ਹੋਰ ਖੋਲ੍ਹ ਲਿਆ, ਫਿਰ ਉਹ ਥੋਕ ਵਿੱਚ ਸਮਾਨ ਖਰੀਦਣ ਲੱਗ ਪਿਆ,
ਹਾਂਜੀ। ਜੀ ਜੀ।
ਫਿਰ ਦੂਜਿਆਂ ਨੂੰ ਥੋਕ ਦਾ ਸਮਾਨ ਵੀ ਵੇਚਣ ਲੱਗ ਪਿਆ।
ਜੀ ਜੀ।
ਤੇ ਉਹਨਾਂ ਠੇਕਿਆਂ ਤੇ ਬਹੁਤ ਸਾਰੀਆਂ ਥਾਵਾਂ ਤੇ ਪੰਜਾਬੀ ਔਰਤਾਂ ਵੀ ਖੜਦੀਆਂ ਆ।
ਹਾਂਜੀ।
ਪੰਜਾਬ 'ਚ ਸ਼ਾਇਦ ਇਹ ਤੁਹਾਨੂੰ ਓਪਰਾ ਲੱਗੇ, ਪਰ ਇਹਨਾਂ ਸਾਡੇ ਮੁਲਕਾਂ 'ਚ ਪੰਜਾਬੀ ਔਰਤਾਂ ਸ਼ਰਾਬ ਦੇ ਠੇਕਿਆਂ ਤੇ ਹੋਰ ਨਸ਼ੇ ਵਾਲੀਆਂ ਬਾਰਾਂ ਪੱਬਾਂ ਦੇ ਵਿੱਚ ਹੈਗੀਆਂ ਪੰਜਾਬੀ ਔਰਤਾਂ।
ਹਾਂਜੀ ਹਾਂਜੀ ਜੀ ਹਾਂਜੀ।
ਔਰ ਔਰ ਮੈਂ ਗਰੰਟੀ ਦਿੰਨਾ, ਉਹ ਆਪ ਸ਼ਰਾਬ ਨਹੀਂ ਪੀਂਦੀਆਂ ਕਦੇ ਵੀ।
ਹਾਂਜੀ।
ਹੁਣ ਤੁਸੀਂ ਦੇਖੋ, ਦੱਸੋ ਵੀ ਜਿਹੜਾ ਜਿਹੜੀ ਔਰਤ ਦਸ ਘੰਟੇ ਸ਼ਰਾਬ ਦੇ ਠੇਕੇ 'ਚ ਖੜ ਕੇ ਰੋਜ਼ ਦੀ ਡੇਢ ਡੇਢ ਦੋ ਦੋ ਸੌ ਬੋਤਲ ਵੇਚ ਕੇ ਈਵਨ ਪੱਬ ਦੇ ਵਿੱਚ ਜਾਂਦੀ ਆ, ਉਹ ਉਹ ਗਲਾਸ ਵਿੱਚ ਪਾ ਕੇ ਦਿੰਦੀ, ਵਰਤਾਉਂਦੀ ਆ,
ਹਾਂਜੀ। ਹਾਂਜੀ।
ਫੇਰ ਵੀ ਆਪ ਨਹੀਂ ਪੀਂਦੀ।
ਜੀ ਜੀ।
ਫਿਰ ਪੰਜਾਬ 'ਚ ਅਸੀਂ ਕਾਹਤੇ ਕਹੀ ਜਾਂਦੇ ਆ ਵੀ ਸਰਕਾਰ ਨੇ ਨਸ਼ਾ ਫੈਲਾ ਦਿੱਤਾ?
ਠੀਕ ਹੈ ਜੀ, ਇਹ ਗੱਲ ਮੰਨਣਯੋਗ ਆ ਜੀ।
ਹਾਂਜੀ।
ਸੈਲਫ ਕੰਟਰੋਲ, ਅਗਰ ਸੈਲਫ ਕੰਟਰੋਲ ਸਾਡੇ ਵਿੱਚ ਹੈ ਨਹੀਂ। ਸਰ, ਇੱਕ ਸਵਾਲ ਮੈਂ ਹੋਰ ਕਰਨਾ ਚਾਹੁੰਦਾ ਜੀ।
ਹਾਂਜੀ।
ਤਿੰਨ ਚਾਰ ਸਵਾਲ ਆ ਜੀ, ਅੱਜ ਮੌਕਾ ਮਿਲਿਆ ਤੇ ਤੁਹਾਡੇ ਕੋਲ ਲਾਹਾ ਲੈ ਲਈਏ।
ਹਾਂਜੀ।
ਸਰ, ਸਾਡੇ ਪੰਜਾਬ ਦੇ ਲੋਕ ਮੈਂ ਦੇਖਿਆ, ਮੇਰੇ ਆਪਣੇ ਇਲਾਕੇ ਵਿੱਚ ਹੀ ਮੈਂ ਦੇਖਿਆ ਜੀ ਕਿ ਧਰਮ ਜਾਤ ਦੇ ਨਾਂ ਤੇ ਇੱਕ ਮਿੰਟ 'ਚ ਟਰਾਲੀਆਂ ਭਰ ਕੇ ਤੁਰ ਪੈਂਦੇ ਆ, ਇੱਕ ਦੂਜੇ ਅੱਗੇ ਹੋ ਕੇ।
ਹੂੰ ਆ
ਪਰ ਸਾਡੇ ਸਾਰੇ ਪੰਜਾਬ 'ਚ ਇਹੋ ਹਾਲ ਆ, ਪਰ ਕਿਤੇ ਪੰਜਾਬ ਦੇ ਲੋਕ ਪਿੰਡ 'ਚ ਸਕੂਲ ਬਣਾਉਣਾ, ਪਾਰਕ ਬਣਾਉਣੀ, ਜਿੰਮ ਬਣਾਉਣਾ, ਕੋਈ ਲਘੂ ਉਦਯੋਗ ਖੋਲ੍ਹ ਲਈਏ, ਆਪਣੀ ਸੜਕ ਚੰਗੀ ਨਹੀਂ ਹੈਗੀ, ਆਪਣੇ ਪਿੰਡ ਡਿਸਪੈਂਸਰੀ ਹੈ ਨਹੀਂ। ਇਸ ਵਾਸਤੇ ਜੇ ਕੋਈ ਬੰਦਾ ਇਹਨਾਂ ਨੂੰ ਇਕੱਠਾ ਵੀ ਕਰਨਾ ਚਾਹਵੇ ਤੇ ਪੰਜਾਬ ਦੇ ਲੋਕ ਸਮਝਦੇ ਵੀ ਐਵੇਂ ਮੂਰਖ ਬੰਦਾ ਏ।
ਹਾਂਜੀ।
ਹਾਂਜੀ। ਇਹ ਕੀ ਕਾਰਨ ਆ, ਮਤਲਬ ਪੰਜਾਬ ਦੇ ਲੋਕਾਂ ਦਾ ਵਿੱਚ ਸੋਸ਼ਲਿਜ਼ਮ ਘਟ ਗਿਆ ਆ ਜਾਂ ਮਤਲਬ ਕੀ ਕਾਰਨ ਹੋ ਸਕਦਾ ਜੀ ਇਹ?
ਨਹੀਂ, ਸੋਸ਼ਲਿਜ਼ਮ ਤਾਂ ਹੈਗਾ ਆ, ਉਹਦੇ 'ਚ ਨਹੀਂ ਗੱਲ। ਜਦੋਂ ਨਾ ਕਿਸੇ ਬਾਬੇ ਦੇ ਜਾਂਦੇ, ਕਿਸੇ ਡੇਰੇ ਤੇ ਜਾਂਦੇ ਆ, ਪਹਿਲੀ ਗੱਲ ਤਾਂ ਉਹਦੇ 'ਚੋਂ ਪੰਜਾਹ ਪਰਸੈਂਟ ਉਹ ਲੋਕ ਹੁੰਦੇ ਆ ਜਿਹਨੇ ਸਿਰਫ ਉੱਥੋਂ ਲੈਣਾ ਹੁੰਦਾ, ਖਾਣਾ ਹੁੰਦਾ।
ਜੀ।
ਫ੍ਰੀ ਦਾ ਖਾਣਾ ਆ, ਫ੍ਰੀ ਦਾ। ਹੁਣ ਜੇ ਜੇ ਹੁਣ ਮੰਨ ਲਓ ਇੱਕ ਘਰ ਦੇ ਦਸ ਪੰਜ ਜੀ ਚਾਰ ਜੀ ਗਏ ਆ,
ਹਾਂਜੀ।
ਹੁਣ ਇੱਥੇ ਗੁਰਦੁਆਰੇ ਦਾ ਅਸੀਂ ਪ੍ਰਬੰਧ ਕਰਦੇ ਆ, ਸਵੇਰੇ ਪਕੌੜੇ ਬਣੇ ਹੁੰਦੇ ਆ, ਨਾਲ ਜਲੇਬੀਆਂ ਬਣੀਆਂ ਹੁੰਦੀਆਂ।
ਜੀ ਜੀ।
ਦੁਪਹਿਰ ਨੂੰ ਲੰਗਰ ਲਈ ਜਾਣੀ ਦਾਲ ਆ ਜਾਂ ਸਬਜ਼ੀ ਵੀ ਹੁੰਦੀ ਕਈ ਵਾਰ, ਨਾਲ ਦਹੀਂ ਆ, ਖੀਰ ਆ, ਹਨਾ,
ਜੀ ਜੀ ਜੀ।
ਚੌਲ ਹੁੰਦੇ ਆ, ਰੋਟੀ ਹੁੰਦੀ ਆ। ਜੇ ਹੁਣ ਤੁਸੀਂ ਇੰਨੇ ਦੋ ਮੀਲ ਕਿਸੇ ਰੈਸਟੋਰੈਂਟ ਤੋਂ ਲੈਣੇ ਆ ਜਾ ਕੇ,
ਹਾਂਜੀ।
ਤੇ ਤੁਸੀਂ ਸਨੈਕ ਲੈਣਾ, ਦੋ ਦੋ ਚਾਰ ਪਕੌੜੇ ਆ, ਪਨੀਰ ਵਾਲੇ ਪਕੌੜੇ, ਬ੍ਰੈਡ ਪਕੌੜੇ, ਦੂਜੇ ਪਕੌੜੇ, ਚਾਹ ਦਾ ਕੱਪ ਆ ਨਾਲ, ਦਸ ਬਾਰਾਂ ਡਾਲਰ ਤੋਂ ਘੱਟ ਨਹੀਂ ਇੱਥੇ ਮਿਲਦਾ।
ਜੀ ਜੀ ਜੀ।
ਤੇ ਖਾਣੇ ਦੀ ਥਾਲੀ ਪੰਦਰਾਂ ਵੀਹ ਡਾਲਰ ਦੀ ਥਾਲੀ, ਮਤਲਬ ਵੀਹ ਪੱਚੀ ਡਾਲਰ ਦਾ ਖਾਣਾ ਇੱਕ ਬੰਦਾ ਆਰਾਮ ਨਾਲ ਖਾਂਦਾ।
ਜੀ ਜੀ।
ਇੰਡੀਆ ਦੇ ਵਿੱਚ ਵੀ ਇਦਾਂ ਹੀ ਆ। ਹੁਣ ਤੁਸੀਂ ਪਰਮੇਸ਼ਰ ਦਵਾਰ ਜਾ ਕੇ ਦੇਖੋ, ਉਦਾਂ ਦਾ ਖਾਣਾ ਬਾਹਰ ਤੁਹਾਨੂੰ ਇਦਾਂ ਤਿੰਨ ਚਾਰ ਸੌ ਡਾਲਰ ਤੋਂ ਘੱਟ ਥੋੜ੍ਹੀ ਮਿਲਣਾ।
ਬਿਲਕੁਲ ਜੀ, ਬਿਲਕੁਲ।
ਹੁਣ ਅੱਧੇ ਤਾਂ ਪਹਿਲਾਂ ਉਹ ਹੁੰਦੇ ਆ ਜਿਹੜੇ ਸਿਰਫ ਫ੍ਰੀ ਕਰਕੇ ਉੱਥੇ ਨਾਲੇ ਦਿਹਾੜੀ ਲੰਘ ਜਾਂਦੀ ਆ, ਗੱਲਾਂ ਬਾਤਾਂ ਕਰ ਲੈਣੀਆਂ ਆ
ਜੀ।
ਦੇਣਾ। ਫਿਰ ਜਿਹੜੇ ਦੇਣ ਨੂੰ ਜਿਹੜੇ ਤਿਆਰ ਹੁੰਦੇ ਆ, ਉਹਦੇ ਚੋਂ ਜੇ ਸੌ ਜਣਾ ਨਾ ਉੱਥੇ ਜਾਣੇ ਵਾਲਾ, ਉਹਦੇ ਚੋਂ ਪੰਜ ਜਣੇ ਹਾਰਡਲੀ ਪੰਜ ਜਣੇ ਹੋਣਗੇ ਜਿਹੜੇ ਸਿਰਫ ਇਸ ਕਰਕੇ ਦਿੰਦੇ ਆ ਵੀ ਲੋਕਾਂ ਦਾ ਭਲਾ ਹੋ ਜਵੇ, ਮੇਰੇ ਕੋਲ ਹੈਗਾ ਆ ਮੈਂ ਕਰਾਂ,
ਹਾਂਜੀ। ਜੀ ਹਾਂਜੀ।
ਨਹੀਂ ਤਾਂ ਡਰ ਦੇ ਮਾਰੇ ਦਿੰਦੇ ਆ ਵੀ ਇੱਦਾਂ ਰੱਬ ਦੀ ਜਗ੍ਹਾ ਆ, ਇੱਦਾਂ ਕੁਛ ਗਲਤ ਜੇ ਇੱਦਾਂ ਭਾਰ ਨਾ ਪੈ ਜਾਵੇ, ਜਾਂ ਜਿਨ੍ਹਾਂ ਬੰਦਿਆਂ ਨੇ ਗਲਤ ਤਰੀਕੇ ਨਾਲ ਪੈਸਾ ਕਮਾਇਆ ਹੁੰਦਾ ਉਹਨਾਂ ਤੇ ਬੋਝ ਹੁੰਦਾ ਬਹੁਤ ਜ਼ਿਆਦਾ।
ਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜਿਹੜਾ ਬੰਦਾ ਜਿੱਦਾਂ ਮਲਕ ਭਾਗੂ ਵਾਂਗ ਜਿਹੜਾ ਨਜਾਇਜ਼ ਲੋਕਾਂ ਦਾ ਹੱਕ ਮਾਰ ਰਿਹਾ ਆ,
ਹਾਂਜੀ, ਸਮੰਤ ਟਾਈਪ।
ਉਹ ਬੋਝ ਉਹ ਬੋਝ ਥੱਲੇ ਆ, ਉਹ ਡਰਿਆ ਹੋਇਆ ਆ ਵੀ ਮੈਂ ਕਿਤੇ ਇੱਦਾਂ ਨਾ ਹੋ ਜਾਏ, ਮੈਂ ਮੈਂ ਦਰੜਿਆ ਜਾਵਾਂ ਵੀ ਮੈਂ ਧੱਕਾ ਕੀਤਾ।
ਹਾਂਜੀ ਜੀ, ਬਿਲਕੁਲ, ਇਸ ਗੱਲ ਨਾਲ ਮੈਂ ਸਹਿਮਤ ਹਾਂ ਜੀ।
ਉਸ ਗਿਲਟ ਤੋਂ ਗਿਲਟ ਤੋਂ ਬਚਣ ਦਾ ਮਾਰਾ ਉਹ ਜਾ ਕੇ ਉੱਥੇ ਉਹ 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 ਚਾਹੁੰਦਾ ਆ ਵੀ ਮੈਂ ਦਿਆਂ। ਜਦ ਕਿ ਜਿਹੜੇ ਇਹ ਇਹ ਸਾਧਨ ਸੀਗੇ ਇਸ ਕਰਕੇ ਸੀਗੇ ਵੀ ਜਿਨ੍ਹਾਂ ਦੇ ਕੋਲ ਜਦੋਂ ਪਰਿਵਾਰ ਸੈੱਟ ਲਿਆ, ਕੁਛ ਹੈਗਾ ਆਪਣਾ, ਕੁਛ ਨਾ ਕੁਛ ਟਾਈਮ ਵੀ ਤੇ ਪੈਸਾ ਵੀ ਤੁਸੀਂ ਉੱਥੇ ਇਨਵੈਸਟ ਕਰੋ ਤਾਂ ਕਿ ਤੁਹਾਨੂੰ ਤਸੱਲੀ ਮਿਲੇ।
ਹਾਂਜੀ। ਜੀ ਜੀ ਬਿਲਕੁਲ ਜੀ, ਹਾਂ ਇਹ ਗੱਲ ਹੈ।
ਹੁਣ ਜਦੋਂ ਜਦੋਂ ਇਹ ਇਹ ਬਿਰਤੀ ਬਣੀ ਨਾ ਲੋਕਾਂ ਦੀ, ਫਿਰ ਉਹ ਲੋਕ ਜਿਹੜੀ ਗੱਲ ਤੁਸੀਂ ਕਹਿੰਦੇ ਆ, ਪਰ ਸਾਰਿਆਂ ਤੋਂ ਵੱਡੀ ਗੱਲ ਇਹ ਆ ਜੀ, ਕਿਸੇ ਵੀ ਮੁਲਕ ਵਿੱਚ ਜਿਹੜੇ ਸਕੂਲ ਬਣਾਉਣੇ ਆ ਤੇ ਹਸਪਤਾਲ ਬਣਾਉਣੇ ਆ ਨਾ,
ਹਾਂਜੀ। ਹਾਂਜੀ।
ਉਹ ਬਾਬਿਆਂ ਦਾ ਕੰਮ ਨਹੀਂ ਹੈ, ਸਟੇਟ ਦਾ ਕੰਮ ਆ, ਸਰਕਾਰ ਦਾ ਕੰਮ ਆ। ਉਹ
ਜੀ ਬਿਲਕੁਲ।
ਉਹ ਬਜਾਏ ਇਹਦੇ ਵੀ ਪੈਸੇ ਇਕੱਠੇ ਕਰਕੇ ਸਕੂਲ ਖੋਲ੍ਹੋ, ਤੁਸੀਂ ਜਦੋਂ Emm Pee ਦੀਆਂ ਜਾਂ ਐਮ ਐਲ ਏ ਦੀਆਂ ਚੋਣਾਂ ਆਉਣੀਆਂ ਆ, ਉਸ ਵੇਲੇ ਇਹ ਸੋਚ ਕੇ ਵੋਟਾਂ ਪਾਓ ਕਿ ਕਿਹੜੀ ਸਰਕਾਰ ਲੋਕਾਂ ਦੇ ਭਲੇ ਲਈ ਕੰਮ ਕਰਦੀ ਹੈ।
ਹਾਂਜੀ। ਜੀ ਬਿਲਕੁਲ ਜੀ, ਬਿਲਕੁਲ ਹਾਂਜੀ।
ਮਹਾਰਾਜਾ ਰਣਜੀਤ Singh ਦੇ ਰਾਜ ਦੇ ਟਾਈਮ ਪੰਜਾਬ ਦੇ ਵਿੱਚ ਇੱਕ ਵੀ ਸਕੂਲ ਕਾਲਜ ਨਹੀਂ ਖੁੱਲ੍ਹਿਆ।
ਹਾਂਜੀ।
ਜਦ ਕਿ ਹੁਣ ਇਟਲੀ ਇਟਲੀ ਵਿੱਚ ਪਹਿਲੀ ਯੂਨੀਵਰਸਿਟੀ ਸ਼ਾਇਦ ਗਿਆਰਾਂ ਸੌ ਇੱਕ ਹਜ਼ਾਰ ਦੇ ਵਿੱਚ, ਇੱਕ ਹਜ਼ਾਰ ਈਸਵੀ ਚ ਬਣ ਗਈ ਸੀ।
ਠੀਕ ਹੈ ਜੀ।
ਜਰਮਨੀ ਵਿੱਚ ਤੇਰਾਂ ਸੌ ਦੇ ਲਗਭਗ, ਯਾਨੀ ਅੱਠ ਸੌ ਸਾਲ ਪਹਿਲਾਂ ਉੱਥੇ ਪ੍ਰਿੰਟਿੰਗ ਪ੍ਰੈਸ ਲੱਗ ਚੁੱਕੀ ਆ, ਇੱਦਾਂ ਛਾਪਾਖਾਨਾ ਆ ਚੁੱਕਾ, ਜਿਹੜਾ ਕਿ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਉੱਨੀ ਸੌ ਦੇ ਲਾਗੇ ਆਇਆ।
ਹਾਂਜੀ। ਠੀਕ ਹੈ ਜੀ, ਹਾਂਜੀ।
ਹੁਣ ਜਦੋਂ ਮਹਾਰਾਜਾ ਰਣਜੀਤ Singh ਦਾ ਰਾਜ, ਜਿਹਨੂੰ ਇਹ ਪਤਾ ਸੀ ਭਈ ਅਸੀਂ ਸਿੱਖ ਕੌਮ ਜਿਹੜੀ ਆ ਗਿਆਨ ਨੂੰ ਗੁਰੂ ਕਹਿੰਦੀ ਆ,
ਹਾਂਜੀ।
ਉਹਦੇ ਪੰਜਾਹ ਸਾਲ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਨਹੀਂ ਛਾਪ ਹੋਇਆ ਸਾਤੋਂ।
ਹਾਂਜੀ ਜੀ ਜੀ।
ਉਹ ਉਹ ਉਹਦੇ ਮਰਨ ਤੋਂ ਬਾਅਦ ਜਦੋਂ ਅੰਗਰੇਜ਼ ਆ ਗਏ ਆ, ਉਸ ਵੇਲੇ ਪ੍ਰੈਸ ਆਈ ਆ ਪੰਜਾਬ ਦੇ ਵਿੱਚ।
ਜੀ ਹਾਂਜੀ।
ਹੁਣ ਅਸੀਂ ਉਹਦੇ ਪੋਤਰੇ ਦੇ ਵਿਆਹ ਦੇ ਉੱਤੇ ਦਸ ਲੱਖ ਬਰਾਤੀ ਭੇਜ ਕੇ ਸੋਨੇ ਦੀਆਂ ਚਾਂਦੀ ਦੀਆਂ ਥਾਲੀਆਂ 'ਚ ਖਾਣਾ ਤਾਂ ਖਲਵਾ ਰਹੇ ਹਾਂ ਵੀ ਇੰਨਾ ਪੈਸਾ ਉਹਨੇ ਲਾਇਆ ਪੋਤੇ ਦੇ ਵਿਆਹ ਤੇ।
ਹਾਂਜੀ ਹਾਂਜੀ ਜੀ।
ਕਾਲਜ ਕਿੰਨੇ ਖੋਲ੍ਹੇ ਪੰਜਾਬ 'ਚ ਉਹਨੇ?
ਹਾਂਜੀ।
ਯੂਨੀਵਰਸਿਟੀਆਂ ਕਿੰਨੀਆਂ ਖੋਲ੍ਹੀਆਂ?
ਆਹੋ। ਹਾਂਜੀ, ਉਦੋਂ ਮਤਲਬ ਉਦਾਂ ਹੀ ਸਿੰਪਲ ਸਿਸਟਮ ਹੀ, ਕਾਇਦਾ ਸਿਸਟਮ ਕੁਝ ਇਹੋ ਜਿਹਾ ਸਟਾਰਟ।
ਨਹੀਂ, ਸਿਸਟਮ ਕਿਉਂ ਕਿਉਂ ਇੰਗਲੈਂਡ 'ਚ ਤਾਂ ਨਹੀਂ ਸੀ ਕਾਇਦਾ ਸਿਸਟਮ?
ਹਾਂਜੀ।
ਜੇ ਸੱਠ ਮੁਲਕਾਂ ਦੇ ਪ੍ਰਧਾਨ ਮੰਤਰੀ ਤੁਹਾਡੇ ਕੋਲ ਆਉਂਦੇ ਆ,
ਹਾਂਜੀ।
ਕਾਇਦਾ ਸਿਸਟਮ ਦਾ ਕੀ ਮਤਲਬ ਹੋਇਆ? ਹੁਣ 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 ਕਾਹਤੇ ਨਹੀਂ ਤੁਸੀਂ ਮੰਨਦੇ ਵੀ ਕਾਇਦਾ ਸਿਸਟਮ ਠੀਕ ਹੈ ਸਾਡੇ ਲਈ?
ਜੀ।
ਠੀਕ ਹੈ, ਉਹ ਉਹ ਕੰਮ ਸਰਕਾਰ ਦਾ ਆ। ਇਹ ਆਪ ਪੈਸੇ ਇਕੱਠੇ ਕਰਕੇ ਕਰਨ ਦੀ ਬਜਾਏ ਇਹ ਸੋਚੋ ਵੀ ਜਦੋਂ ਵੋਟਾਂ ਆਉਣੀਆਂ ਆ ਤਾਂ ਐਮ ਐਲ ਏ ਮੂਹਰੇ ਸ਼ਰਤ ਕਿਹੜੀ ਰੱਖਣੀ ਆ ਵੀ ਸਾਡੇ ਇਹਨਾਂ ਦਸਾਂ ਪਿੰਡਾਂ 'ਚ ਕਾਲਜ ਚਾਹੀਦਾ,
ਹਾਂਜੀ, ਬਿਲਕੁਲ ਜੀ, ਬਿਲਕੁਲ ਜਨਤਾ ਨੂੰ ਵੀ ਚਾਹੀਦਾ ਆ ਜੀ, ਬਿਲਕੁਲ।
ਪਿੰਡ ਦੇ ਵਿੱਚ ਸਕੂਲ ਚਾਹੀਦਾ। ਫਿਰ ਦੂਜੀ ਗੱਲ ਦੂਜੀ ਦੂਜੀ ਗੱਲ ਜਿਹੜਾ ਤੁਹਾਡੇ ਤੁਹਾਡੇ ਪਿੰਡ ਪ੍ਰਾਇਮਰੀ ਸਕੂਲ ਹੈਗਾ ਆ?
ਇਸ ਵਾਸਤੇ ਹੈਗਾ ਜੀ, ਖਾਲੀ ਪਿਆ ਆ ਉੱਥੇ, ਦੱਬ ਬੁੱਗੀ ਹੋਈ ਆ ਪਿੰਡ ਦੇ ਲੋਕਾਂ ਨੂੰ ਪੰਜਾਹ ਵਾਰ।
ਨਹੀਂ ਨਹੀਂ, ਐਡੀ ਐਡੀ ਦੂਰ ਉਹ ਉਹ ਮੈਨੂੰ ਉੱਥੇ ਤੇ ਮੈਂ ਜਾਊਂਗਾ। ਪਹਿਲਾਂ ਤੁਸੀਂ ਇਹ ਦੱਸੋ ਪ੍ਰਾਇਮਰੀ ਸਕੂਲ ਹੈਗਾ ਆ?
ਹਾਂਜੀ ਹੈਗਾ ਜੀ, ਪਰ ਬੰਦ ਪਿਆ ਆ।
ਹੈਗਾ। ਨਹੀਂ ਨਹੀਂ, ਉੱਥੇ ਉਹ ਉਹ ਨਾ ਅਗਲੀ ਗੱਲ ਨਾ ਕਰਿਓ, ਮੈਂ ਫਿਰ ਮੈਂ ਜਿੰਨਾ ਮੈਂ ਸਵਾਲ ਪੁੱਛੂੰਗਾ ਓਨਾ ਜਵਾਬ ਦਿਓ। ਪ੍ਰਾਇਮਰੀ ਸਕੂਲ ਹੈਗਾ ਆ ਨਾ?
ਹਾਂਜੀ ਹੈਗਾ ਜੀ, ਹੈਗਾ ਹੈਗਾ।
ਹੈਗਾ ਆ।
ਹੈਗਾ ਜੀ, ਹੈਗਾ।
ਹਾਈ ਸਕੂਲ
ਹਾਂਜੀ। ਨਹੀਂ ਜੀ, ਪ੍ਰਾਇਮਰੀ ਸਕੂਲ ਆ ਜੀ ਸਾਡੇ ਪਿੰਡ।
ਕੱਲਾ, ਮਿਡਲ ਵੀ ਹੈ ਨਹੀਂ, ਕੱਲਾ ਪ੍ਰਾਇਮਰੀ ਹੈ ਨਾ?
ਪ੍ਰਾਇਮਰੀ ਜੀ।
ਹੁਣ ਤੁਸੀਂ ਇਹ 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 ਨੋਟ ਕਰੋ ਆਪਣੇ ਪਿੰਡ ਵਿੱਚ, ਨਾਲ ਦੇ ਪਿੰਡਾਂ ਵਿੱਚ ਜਾ ਕੇ ਵੀ ਜਿਹੜਾ ਪ੍ਰਾਇਮਰੀ ਸਕੂਲ ਆ ਉਹਦੇ ਵਿੱਚ ਜਿਹੜੇ ਸਰਕਾਰੀ ਟੀਚਰ ਆ,
ਹਾਂਜੀ।
ਅਕਸਰ ਤੁਹਾਡੇ ਪਿੰਡਾਂ ਦੇ ਹੀ ਹੋਣਗੇ ਨਾ, ਉਹ ਬਿਹਾਰ ਦੇ ਤਾਂ ਹੈ ਨਹੀਂ,
ਬਿਲਕੁਲ ਜੀ, ਬਿਲਕੁਲ, ਲਾਗੇ ਪਾਸੇ ਦੀ ਆ ਸਾਰੇ, ਹਾਂਜੀ।
ਲਾਗੇ ਪਾਸੇ ਦੇ ਹੋਣਗੇ। ਅੱਛਾ, ਇਹ ਵੀ ਗੱਲ ਹੈ ਨਹੀਂ ਵੀ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਨੂੰ ਪੜ੍ਹਾਈ ਨਹੀਂ ਆਉਂਦੀ। ਪੜ੍ਹੇ ਲਿਖੇ ਹੋਣਗੇ, ਡਿਗਰੀ ਲੈ ਕੇ ਲੱਗੇ ਆ ਨਾ।
ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ।
ਅੱਛਾ, ਜੇ ਉਹ ਮਿਹਨਤ ਕਰਕੇ ਪੜ੍ਹਾਉਂਦੇ ਹੋਣ
ਹਾਂਜੀ,
ਤੇ ਪ੍ਰਾਈਵੇਟ ਸਕੂਲ ਕਾਹਤੇ ਖੁੱਲਣ?
ਬਿਲਕੁਲ ਜੀ, ਪ੍ਰਾਈਵੇਟ ਦਾ ਸਾਡੇ ਉੱਪਰ ਇੰਨੇ ਸਕੂਲ ਆ ਕਿ ਰਿਕਾਰਡ ਪਿਆ ਹੋਇਆ ਇੰਨਾ ਵੱਡਾ।
ਨਹੀਂ ਨਹੀਂ ਨਹੀਂ, ਅੱਗੇ ਅੱਗੇ ਸਾਡੀ ਸਾਡਾ ਨਹੀਂ ਇਦਾਂ ਭਾਜੀ, ਜਦੋਂ ਨਾ ਆਪਾਂ ਗੱਲ ਕਰਦੇ ਆ, ਇੱਕ ਸਬਜੈਕਟ, ਇੱਕ ਵਿਸ਼ਾ ਆ, ਜੇ ਆਪਾਂ ਹੁਣ ਬਾਕੀ ਸਰੋਤੇ ਵੀ ਸੁਣਦੇ ਆ, ਮੈਂ ਚਾਹੁੰਦਾ ਵਿਸ਼ੇ ਤੋਂ ਨਾ ਭਟਕੀਏ।
ਬਿਲਕੁਲ ਜੀ। ਜੀ ਜੀ।
ਮੈਂ ਤੁਹਾਨੂੰ ਕਹਿਣਾ ਹੈ, ਤੁਸੀਂ ਮੈਨੂੰ ਕਿਹਾ ਭਈ ਗੁਰਦੁਆਰਿਆਂ 'ਚ ਇਹਨਾਂ ਥਾਵਾਂ ਤੇ ਲੋਕ ਜਾਂਦੇ ਆ ਪਰ ਸਕੂਲ ਖੋਲ੍ਹਣ ਲਈ ਕੋਈ ਤਿਆਰ ਨਹੀਂ ਹੁੰਦਾ।
ਜੀ।
ਆਪਾਂ ਉਸ ਵਿਸ਼ੇ ਤੇ ਗੱਲ ਕਰਦੇ, ਮੈਂ ਕਹਿੰਦਾ ਤੁਹਾਡੇ ਪਿੰਡ ਸਕੂਲ ਤਾਂ ਖੁੱਲ੍ਹਾ ਆ,
ਹਾਂਜੀ।
ਟੀਚਰ ਵੀ ਆ, ਇਹ ਹਰਾਮਖੋਰੀ ਹੁਣ ਕਿਹਦੀ ਆ ਵੀ ਮਿਹਨਤ ਨਾਲ ਪੜ੍ਹਾਉਣਾ ਨਹੀਂ ਹੈਗਾ? ਇਹਦੇ ਵਿੱਚ ਵੀ ਕਿਸੇ ਬਾਬੇ ਨੂੰ ਕਿਸੇ ਹੋਰ ਨੂੰ ਪੈਸੇ ਇਕੱਠੇ ਕਰਕੇ ਦੇਣ ਦੀ ਲੋੜ ਆ, ਤਨਖਾਹ ਤਾਂ ਮਿਲਦੀ ਆ ਉਹਨਾਂ ਨੂੰ।
ਹਾਂਜੀ।
ਹੁਣ ਜਿੰਨਾ ਚਿਰ ਤੁਹਾਡੇ ਆਪਣੇ ਲੋਕ ਜਿਹੜੇ ਆ ਉਹ ਜ਼ਿੰਮੇਵਾਰ ਨਹੀਂ ਹੁੰਦੇ,
ਹਾਂਜੀ।
ਹੁਣ ਟੀਚਰ ਆ ਉਹ ਆਪਣੀ ਜ਼ਿੰਮੇਵਾਰੀ ਚੱਕੇ ਵੀ ਮੈਂ ਪੂਰਾ ਟਾਈਮ ਰਹਿਣਾ, ਮਿਹਨਤ ਨਾਲ ਪੜ੍ਹਾਉਣਾ। ਪਿੰਡ ਦਾ ਸਰਪੰਚ ਕੱਲੇ ਕੱਲੇ ਘਰ ਜਾ ਕੇ ਪਿੰਡ ਦੇ ਲੋਕਾਂ ਨੂੰ ਕਹੇ ਵੀ ਪ੍ਰਾਇਮਰੀ ਸਕੂਲ ਦੇ ਜਿੰਨੇ ਨਿਆਣੇ ਆ ਤੁਹਾਡੇ ਇਸ ਸਕੂਲ ਵਿੱਚ ਭੇਜੋ,
ਹਾਂਜੀ, ਜੀ ਜੀ, ਬਿਲਕੁਲ।
ਤੁਸੀਂ ਸਾਰੇ ਇਕੱਠੇ ਹੋਵੋ, ਸਾਰੇ ਪਰਿਵਾਰਾਂ ਨੂੰ ਜਾਓ, ਟੀਚਰ ਨੂੰ ਕਹੋ ਵੀ ਤੈਨੂੰ ਲੋੜ ਕਿਹੜੀ। ਟੀਚਰ ਕਹੇ ਵੀ ਗੱਲ ਸੁਣੋ, ਮੈਂ ਆਉਣਾ ਛੇ ਘੰਟੇ, ਮੇਰੀ ਮਾਤਾ ਬਿਮਾਰ, ਮੈਨੂੰ ਦੋ ਘੰਟੇ ਘੰਟਾ ਵਿੱਚੋਂ ਜਾਣਾ ਪੈਂਦਾ। ਤੁਸੀਂ ਆਪ ਜ਼ਿੰਮੇਵਾਰੀ ਚੱਕੋ ਕੋਈ ਵੀ ਭਾਈ ਤੇਰੀ ਮਾਤਾ ਨੂੰ ਡਾਕਟਰ ਦੇ ਅਸੀਂ ਲੈ ਜਾਂਗੇ।
ਹਾਂਜੀ।